ਮੇਰਾ ਨਾਮ ਅੰਜਨਾ ਹੈ ਤੇ ਮੈਂ ਇੱਕ ਹਾਊਸ ਵਾਈਫ ਹਾਂ। ਮੈਂ ਐਮ ਏ ਦੀ ਡਿਗਰੀ ਪੂਰੀ ਕੀਤੀ ਹੀ ਸੀ ਕਿ ਮੇਰਾ ਵਿਆਹ ਹੋ ਗਿਆ। ਮੈਂ ਸਸੁਰਾਲ ਆ ਗਈ। ਮੇਰੇ ਸਸੁਰਾਲ ਵਿੱਚ ਮੇਰੀ ਸੱਸ ਤੇ ਇੱਕ ਛੋਟੀ ਨਣਦ ਸੀ। ਸਹੁਰੇ ਦੀ ਮੌਤ ਬਹੁਤ ਪਹਿਲਾਂ ਹੋ ਚੁੱਕੀ ਸੀ। ਮੇਰੀ ਨਣਦ ਉਸ ਵਕਤ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹ ਰਹੀ ਸੀ। ਮੇਰਾ ਪਤੀ ਇੱਕ ਦਫ਼ਤਰ ਵਿੱਚ ਜੌਬ ਕਰਦਾ ਸੀ। ਮੇਰੇ ਸਹੁਰੇ ਦੀ ਪੈਨਸ਼ਨ ਚੰਗੀ ਖਾਸੀ ਸੀ, ਜਿਹੜੀ ਕਿ ਮੇਰੇ ਸਹੁਰੇ ਦੀ ਮੌਤ ਤੋਂ ਬਾਅਦ ਮੇਰੀ ਸੱਸ ਨੂੰ ਲੱਗੀ ਹੋਈ ਸੀ ਤੇ ਉਹ ਮੇਰੀ ਨਣਦ ਦੀ ਪੜ੍ਹਾਈ 'ਤੇ ਖਰਚ ਹੋ ਜਾਂਦੀ ਸੀ, ਜਦ ਕਿ ਘਰ ਦੇ ਸਾਰੇ ਖਰਚ ਮੇਰੇ ਪਤੀ ਦੀ ਤਨਖਾਹ ਨਾਲ ਚੱਲਦੇ ਸਨ। ਦਰਅਸਲ ਮੇਰੀ ਸੱਸ ਤੇ ਨਣਦ ਆਪਣੇ ਮਤਲਬ ਨਾਲ ਮਤਲਬ ਰੱਖਦੀਆਂ ਸਨ, ਇਸੇ ਲਈ ਉਹ ਮੇਰੇ ਤੋਂ ਦੂਰ ਵੀ ਰਹਿੰਦੀਆਂ ਸਨ, ਜਦ ਕਿ ਇਹ ਗੱਲ ਮੈਨੂੰ ਆਪਣੀ ਬੇਇੱਜ਼ਤੀ ਲੱਗਦੀ ਸੀ। ਇਸ ਗੱਲ ਨੂੰ ਮੇਰੇ ਪੇਕੇ ਵਾਲਿਆਂ ਨੇ ਵੀ ਨੋਟ ਕੀਤਾ ਸੀ। ਇੱਕ ਦਿਨ ਜਦ ਮੇਰੀ ਭਾਬੀ ਤੇ ਭਰਾ ਮੇਰੇ ਘਰ ਆਏ ਹੋਏ ਸਨ ਤਾਂ ਮੇਰੀ ਭਾਬੀ ਮੈਨੂੰ ਕਹਿਣ ਲੱਗੀ ਕਿ ਲੱਗਦਾ ਹੈ ਕਿ ਤੇਰੀ ਸੱਸ ਤੇ ਨਣਦ ਤੈਨੂੰ ਜ਼ਿਆਦਾ ਭਾਵ ਨਹੀਂ ਦਿੰਦੀਆਂ। ਉਹ ਦੋਵੇਂ ਮਾਵਾਂ ਧੀਆਂ ਖਾ ਪੀ ਕੇ ਆਪਣੇ ਕਮਰੇ ਵਿੱਚ ਚਲੇ ਗਈਆਂ ਤੇ ਤੈਨੂੰ ਤਾਂ ਜਿਵੇਂ ਨਜ਼ਰਅੰਦਾਜ਼ ਕਰ ਦਿੱਤਾ। ਇਹ ਗੱਲ ਮੈਨੂੰ ਆਪਣੀ ਬੇਇੱਜ਼ਤੀ ਲੱਗੀ। ਮੈਂ ਦਿਲ ਵਿੱਚ ਸੋਚਿਆ ਕਿ ਭਾਬੀ ਬਿਲਕੁਲ ਠੀਕ ਕਹਿ ਰਹੀ ਹੈ। ਮੈਂ ਜਦ ਤੋਂ ਇਸ ਘਰ ਵਿੱਚ ਆਈ ਸੀ, ਕੋਈ ਸਿੱਧੇ ਮੂੰਹ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਇਹ ਦੋਵੇਂ ਮਾਵਾਂ ਧੀਆਂ ਤਾਂ ਪੜ੍ਹਾਈ ਦਾ ਬਹਾਨਾ ਕਰਕੇ ਕਮਰੇ ਵਿੱਚ ਹੀ ਵੜੀਆਂ ਰਹਿੰਦੀਆਂ, ਜਦ ਕਿ ਮੈਂ ਆਪਣੇ ਕਮਰੇ ਵਿੱਚ ਇਕੱਲੀ ਬੈਠੀ ਬੋਰ ਹੋ ਜਾਂਦੀ ਸੀ, ਜਦ ਕਿ ਇਹ ਦੋਨੇ ਮੇਰੇ ਪਤੀ ਦੇ ਪੈਸਿਆਂ 'ਤੇ ਪਲ ਰਹੀਆਂ ਸਨ। ਫਿਰ ਇਸ ਗੱਲ ਦਾ ਅਹਿਸਾਸ ਹੁੰਦੇ ਹੀ ਮੈਂ ਦੂਸਰੀਆਂ ਬਹੂਆਂ ਦੀ ਤਰ੍ਹਾਂ ਨਖਰੇ ਦਿਖਾਉਣੇ ਚਾਹੇ ਕਿ ਇਹ ਦੋਨੇ ਮਾਵਾਂ ਧੀਆਂ ਮੇਰੇ ਪਤੀ ਦੇ ਪੈਸਿਆਂ 'ਤੇ ਐਸ਼ ਕਰ ਰਹੀਆਂ ਹਨ। ਸਾਰਾ ਦਿਨ ਆਪਣੇ ਪੂਜਾ ਪਾਠ ਵਿੱਚ ਬਿਜ਼ੀ ਰਹਿੰਦੀ ਸੀ। ਸਗੋਂ ਉਹ ਤਾਂ ਇਸ ਉਮਰ ਵਿੱਚ ਹੋਣ ਦੇ ਬਾਵਜੂਦ ਵੀ ਖਾਣਾ ਖੁਦ ਬਣਾ ਲੈਂਦੀ ਸੀ। ਸ਼ਾਇਦ ਇਹੀ ਵਜ੍ਹਾ ਸੀ ਕਿ ਮੈਨੂੰ ਲੱਗਦਾ ਸੀ ਕਿ ਮੇਰੀ ਸੱਸ ਮੈਨੂੰ ਪਸੰਦ ਨਹੀਂ ਕਰਦੀ ਸੀ, ਕਿਉਂਕਿ ਉਸ ਨੇ ਹੁਣ ਤੱਕ ਮੈਨੂੰ ਰਸੋਈ ਦੇ ਨੇੜੇ ਵੀ ਭਟਕਣ ਨਹੀਂ ਦਿੱਤਾ ਸੀ। ਇਹ ਗੱਲ ਮੈਂ ਆਪਣੀ ਮਾਂ ਨੂੰ ਦੱਸੀ ਤਾਂ ਮਾਂ ਉਲਟਾ ਮੈਨੂੰ ਹੀ ਝਿੜਕਣ ਲੱਗੀ ਕਿ ਬੇਟਾ, ਤੂੰ ਤਾਂ ਰੱਬ ਦਾ ਸ਼ੁਕਰ ਕਰ ਕਿ ਇਸ ਝੰਜਟ ਤੋਂ ਤਾਂ ਤੂੰ ਹੁਣ ਤੱਕ ਬਚੀ ਹੋਈ ਐ, ਨਹੀਂ ਤਾਂ ਮੈਨੂੰ ਹੀ ਦੇਖ ਲੈ, ਬਹੂਆਂ ਦੇ ਹੁੰਦੇ ਹੋਏ ਵੀ ਸਾਰਾ ਘਰ ਦਾ ਕੰਮ ਮੈਂ ਹੀ ਕਰਦੀ ਹਾਂ। ਇਸੇ ਲਈ ਤੈਨੂੰ ਕਹਿ ਰਹੀ ਹਾਂ ਕਿ ਜਦ ਤੱਕ ਤੇਰੀ ਸੱਸ ਤੈਨੂੰ ਰਸੋਈ ਸੰਭਾਲਣ ਲਈ ਨਹੀਂ ਕਹਿੰਦੀ, ਤੂੰ ਖੁਦ ਨਾ ਕਹੀਂ। ਪਰ ਮੇਰੀ ਸੱਸ ਨੇ ਮੈਨੂੰ ਇਹ ਕਹਿ ਕੇ ਮੇਰੇ ਖੰਭ ਕੱਟ ਦਿੱਤੇ ਕਿ ਇਹ ਘਰ ਉਸਦੇ ਨਾਮ ਹੈ। ਮੇਰੀ ਸੱਸ ਨੇ ਮੈਨੂੰ ਕਿਹਾ ਕਿ ਜੇ ਤੈਨੂੰ ਆਪਣੇ ਪਤੀ ਦੀ ਤਨਖਾਹ 'ਤੇ ਇੰਨਾ ਹੀ ਘਮੰਡ ਹੈ ਤਾਂ ਆਪਣੇ ਪਤੀ ਨੂੰ ਲੈ ਕੇ ਪੇਕੇ ਜਾ ਬੈਠ, ਸਾਡਾ ਤਾਂ ਪਰਮਾਤਮਾ ਹੈ। ਇਹ ਸੁਣ ਕੇ ਮੈਂ ਚੁੱਪ ਕਰ ਗਈ ਤੇ ਦੁਬਾਰਾ ਉਸ ਬਾਰੇ ਕੋਈ ਗੱਲ ਨਹੀਂ ਛੇੜੀ, ਕਿਉਂਕਿ ਮੇਰੇ ਪੇਕਿਆਂ ਵਿੱਚ ਤਾਂ ਗਿਣੇ ਚੁਣੇ ਕਮਰੇ ਸਨ ਤੇ ਉਹਨਾਂ ਵਿੱਚ ਵੀ ਮੇਰੀਆਂ ਭਾਬੀਆਂ ਆਪਣਾ ਕਬਜ਼ਾ ਜਮਾ ਕੇ ਬੈਠੀਆਂ ਸਨ। ਇਸ ਲਈ ਮੈਂ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ। ਜਦ ਤੱਕ ਮੇਰੀ ਸੱਸ ਜਿਉਂਦੀ ਰਹੀ, ਮੈਂ ਉਹਨਾਂ ਦੋਨਾਂ ਦੇ ਰੁੱਖੇ ਤੇ ਫਿੱਕੇ ਰਵੱਈਏ ਨੂੰ ਬਰਦਾਸ਼ਤ ਕਰਦੀ ਰਹੀ। ਵੈਸੇ ਵੀ ਮੇਰੀ ਨਣਦ ਤੇ ਸੱਸ ਮੇਰੇ ਕਿਸੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਦੀਆਂ ਸਨ। ਮੇਰੀ ਨਣਦ ਤਾਂ ਸਾਰਾ ਦਿਨ ਘਰ ਤੋਂ ਬਾਹਰ ਰਹਿੰਦੀ ਸੀ ਤੇ ਮੇਰੀ ਸੱਸ ਵੀ ਕੋਈ ਲੜਾਈ ਝਗੜਾ ਨਹੀਂ ਕਰਦੀ ਸੀ। ਉਹਨਾਂ ਚੁਣੌਤੀਆਂ ਤੋਂ ਤਾਂ ਮੈਂ ਬਚੀ ਹੋਈ ਸੀ। ਮਾਂ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ, ਪਰ ਇਸ ਗੱਲ ਦਾ ਅਹਿਸਾਸ ਮੈਨੂੰ ਉਦੋਂ ਹੋਇਆ ਜਦ ਅਚਾਨਕ ਹੀ ਮੇਰੀ ਸੱਸ ਮਰ ਗਈ ਤੇ ਸਾਰੇ ਘਰ ਦੀ ਜ਼ਿੰਮੇਵਾਰੀ ਇੱਕਦਮ ਮੇਰੇ 'ਤੇ ਆ ਗਈ। ਮੇਰੀ ਨਣਦ ਦਾ ਤਾਂ ਵੈਸੇ ਹੀ ਪੜ੍ਹਾਈ ਦਾ ਬਹਾਨਾ ਸੀ, ਇਸ ਲਈ ਉਸਨੇ ਤਾਂ ਮੇਰੀ ਮਦਦ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਅਜਿਹੇ ਵਿੱਚ ਮੇਰੀ ਜਾਨ ਨੂੰ ਆਫ਼ਤ ਆ ਗਈ, ਕਿਉਂਕਿ ਉਹਨਾਂ ਦਿਨਾਂ ਵਿੱਚ ਮੈਂ ਪ੍ਰੈਗਨੈਂਟ ਸੀ। ਖੈਰ, ਸਿਰ 'ਤੇ ਪਈ ਤਾਂ ਮੈਂ ਸਭ ਕੁਝ ਸਿੱਖ ਗਈ, ਪਰ ਨਣਦ ਵੱਲ ਤੋਂ ਮੇਰੇ ਸ਼ਿਕਵੇ ਵੱਧਦੇ ਹੀ ਗਏ, ਕਿਉਂਕਿ ਵਕਤ ਗੁਜ਼ਰਨ ਦੇ ਨਾਲ-ਨਾਲ ਉਹ ਹੋਰ ਬਿਜ਼ੀ ਹੋ ਗਈ ਤੇ ਮੈਂ ਅੰਦਰ ਹੀ ਅੰਦਰ ਉਸ ਨਾਲ ਜਲਣ ਲੱਗੀ, ਕਿਉਂਕਿ ਮੇਰੀ ਨਣਦ ਖੂਬਸੂਰਤ ਤੇ ਬਹੁਤ ਤੇਜ਼ ਦਿਮਾਗ ਵਾਲੀ ਸੀ। ਮੇਰੀ ਸੱਸ ਦੇ ਮਰਨ ਤੋਂ ਬਾਅਦ ਮੇਰੇ ਪਤੀ ਦੀ ਜ਼ਿੰਮੇਵਾਰੀ ਬਣ ਗਈ, ਕਿਉਂਕਿ ਮੇਰਾ ਪਤੀ ਉਸਦਾ ਇਕਲੌਤਾ ਭਰਾ ਸੀ, ਪਰ ਉਹ ਆਪਣੀ ਮਾਂ 'ਤੇ ਗਈ ਸੀ। ਉਸਨੇ ਆਪਣੇ ਭਰਾ 'ਤੇ ਬੋਝ ਬਣਨਾ ਪਸੰਦ ਨਹੀਂ ਕੀਤਾ। ਉਹ ਇੱਕ ਵਧੀਆ ਜੌਬ 'ਤੇ ਲੱਗ ਗਈ ਸੀ ਤੇ ਆਪਣੇ ਸਾਰੇ ਖਰਚੇ ਖੁਦ ਕਰ ਲੈਂਦੀ ਸੀ। ਇਸ ਤਰ੍ਹਾਂ ਉਸਨੂੰ ਆਪਣੇ ਭਰਾ ਦੇ ਸਾਹਮਣੇ ਹੱਥ ਨਹੀਂ ਫੈਲਾਉਣਾ ਪੈਂਦਾ ਸੀ ਤੇ ਇਹੀ ਗੱਲ ਮੈਨੂੰ ਬੁਰੀ ਲੱਗਦੀ ਸੀ, ਕਿਉਂਕਿ ਉਹ ਆਪਣੀ ਮਨਮਾਨੀ ਕਰਦੀ ਸੀ। ਮੇਰੀ ਤਾਂ ਕੋਈ ਗੱਲ ਸੁਣਦੀ ਹੀ ਨਹੀਂ ਸੀ। ਉਹ ਜੌਬ ਦੇ ਬਹਾਨੇ ਸਾਰਾ ਦਿਨ ਬਾਹਰ ਰਹਿੰਦੀ ਸੀ ਤੇ ਸ਼ਾਮ ਨੂੰ ਖਾਣਾ ਖਾ ਕੇ ਘਰ ਆਉਂਦੀ ਸੀ ਤੇ ਆ ਕੇ ਆਪਣੇ ਕਮਰੇ ਵਿੱਚ ਸੌਂ ਜਾਂਦੀ ਸੀ। ਉਸ ਨੂੰ ਨਹੀਂ ਪਤਾ ਸੀ ਕਿ ਘਰ ਕਿਵੇਂ ਚੱਲ ਰਿਹਾ ਹੈ ਤੇ ਅੱਜ-ਕੱਲ੍ਹ ਕਿੰਨੀ ਮਹਿੰਗਾਈ ਹੋ ਗਈ ਹੈ ਤੇ ਇਸ ਦੌਰਾਨ ਸਾਡੇ ਇੱਕ ਬੱਚਾ ਵੀ ਹੋ ਗਿਆ ਸੀ। ਹੁਣ ਤਾਂ ਤਨਖਾਹ ਵਿੱਚ ਗੁਜ਼ਾਰਾ ਮੁਸ਼ਕਿਲ ਹੋ ਰਿਹਾ ਸੀ। ਇੱਕ ਦਿਨ ਮੈਂ ਆਪਣੇ ਪਤੀ ਨੂੰ ਕਿਹਾ ਕਿ ਆਪਣੀ ਭੈਣ ਨੂੰ ਕਹਿ ਕਿ ਉਹ ਆਪਣੀ ਤਨਖਾਹ ਵਿੱਚੋਂ ਕੁਝ ਹਿੱਸਾ ਘਰ ਦੇ ਖਰਚੇ ਲਈ ਵੀ ਦਵੇ, ਤਾਂ ਕਿ ਘਰ ਦਾ ਖਰਚਾ ਥੋੜ੍ਹਾ ਆਸਾਨ ਹੋ ਜਾਵੇ, ਪਰ ਮੇਰੇ ਪਤੀ ਤਾਂ ਗੁੱਸਾ ਹੀ ਕਰ ਗਏ ਤੇ ਕਹਿਣ ਲੱਗੇ ਕਿ ਇਹ ਘਰ ਤੇ ਬੱਚਾ ਮੇਰੀ ਜ਼ਿੰਮੇਵਾਰੀ ਹੈ, ਇਸ ਲਈ ਤੂੰ ਮੇਰੀ ਭੈਣ ਨੂੰ ਇਹਨਾਂ ਸਭ ਗੱਲਾਂ ਵਿੱਚ ਨਾ ਘਸੀਟਿਆ ਕਰ। ਉਹ ਜੋ ਕੁਝ ਕਰ ਰਹੀ ਹੈ ਉਸ ਨੂੰ ਕਰਨ ਦੇ। ਇਹ ਸੁਣ ਕੇ ਮੈਂ ਤਾਂ ਜਲ ਬੁਝ ਕੇ ਰਹਿ ਗਈ ਸੀ। ਮੈਂ ਤਾਂ ਉਸਦੇ ਫਾਇਦੇ ਦੀ ਹੀ ਗੱਲ ਕੀਤੀ ਸੀ, ਪਰ ਉਹ ਤਾਂ ਮੇਰੇ 'ਤੇ ਹੀ ਚਿੱਲਾ ਰਹੇ ਸਨ। ਇਸ ਲਈ ਮੈਂ ਦਿਲ ਵਿੱਚ ਸੋਚ ਲਿਆ ਸੀ ਕਿ ਹੁਣ ਤੋਂ ਬਾਅਦ ਇਸਨੂੰ ਇਹ ਗੱਲ ਨਹੀਂ ਕਹਾਂਗੀ ਤੇ ਇਸੇ ਤਰ੍ਹਾਂ ਵਕਤ ਗੁਜ਼ਰਦਾ ਗਿਆ। ਮੇਰੀ ਨਣਦ ਦੀ ਤਨਖਾਹ ਮੇਰੇ ਪਤੀ ਤੋਂ ਵੀ ਜ਼ਿਆਦਾ ਸੀ, ਇਸ ਲਈ ਮੈਂ ਆਪਣੇ ਦਿਲ ਵਿੱਚ ਸੋਚਣ ਲੱਗੀ ਕਿ ਕਾਸ਼ ਮੇਰੀ ਨਣਦ ਦਾ ਵਿਆਹ ਮੇਰੇ ਛੋਟੇ ਭਰਾ ਨਾਲ ਹੋ ਜਾਵੇ, ਕਿਉਂਕਿ ਮੇਰਾ ਸਭ ਤੋਂ ਛੋਟਾ ਭਰਾ ਅਜੇ ਕੁਆਰਾ ਸੀ। ਮੇਰਾ ਛੋਟਾ ਭਰਾ ਪੜ੍ਹ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਜੇ ਮੇਰੀ ਨਣਦ ਦਾ ਵਿਆਹ ਮੇਰੇ ਭਰਾ ਨਾਲ ਹੋ ਜਾਵੇ ਤਾਂ ਉਸਨੂੰ ਨੌਕਰੀ ਕਰਨ ਦੀ ਕੀ ਜ਼ਰੂਰਤ ਹੋਵੇਗੀ, ਕਿਉਂਕਿ ਮੇਰੀ ਨਣਦ ਦੀ ਇੰਨੀ ਜ਼ਿਆਦਾ ਤਨਖਾਹ ਸੀ ਕਿ ਮੇਰਾ ਭਰਾ ਤਾਂ ਘਰ ਬੈਠ ਕੇ ਹੀ ਖਾ ਸਕਦਾ ਸੀ। ਪਰ ਮੇਰੀ ਨਣਦ ਕਿੱਥੇ ਕਿਸੇ ਨੂੰ ਘਾਹ ਪਾਉਂਦੀ ਸੀ। ਉਹ ਚੰਗਾ ਖਾਂਦੀ ਪੀਂਦੀ ਤੇ ਬਹੁਤ ਫੈਸ਼ਨ ਕਰਦੀ ਸੀ। ਉਸਦੇ ਕਈ ਚਾਹੁਣ ਵਾਲੇ ਸਨ। ਫਿਰ ਉਹਨਾਂ ਦਿਨਾਂ ਵਿੱਚ ਹੀ ਮੇਰੇ ਪਤੀ ਨੇ ਮੈਨੂੰ ਦੱਸਿਆ ਕਿ ਕੱਲ੍ਹ ਮੇਰੀ ਨਣਦ ਨੇ ਉਹਨਾਂ ਨੂੰ ਆਪਣੇ ਇੱਕ ਦੋਸਤ ਨਾਲ ਮਿਲਵਾਇਆ ਤੇ ਮੈਨੂੰ ਲੱਗਦਾ ਹੈ ਕਿ ਉਹ ਦੋਨੋਂ ਵਿਆਹ ਕਰਵਾਉਣਾ ਚਾਹੁੰਦੇ ਹਨ। ਇਹ ਗੱਲ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਿਆ ਸੀ। ਆਪਣੇ ਭਰਾ ਤੇ ਭਾਬੀ ਦੇ ਹੁੰਦੇ ਹੋਏ ਉਸਨੇ ਖੁਦ ਹੀ ਆਪਣੇ ਵਿਆਹ ਦਾ ਫੈਸਲਾ ਕਰ ਲਿਆ ਸੀ ਤੇ ਸਾਨੂੰ ਪੁੱਛਣਾ ਵੀ ਚੰਗਾ ਨਹੀਂ ਸਮਝਿਆ। ਤੇ ਇਹ ਗੱਲ ਮੈਂ ਫਿਰ ਤੋਂ ਆਪਣੇ ਪਤੀ ਨੂੰ ਦੱਬੇ-ਦੱਬੇ ਸ਼ਬਦਾਂ ਵਿੱਚ ਕਹੀ, ਪਰ ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਆਪਣੀ ਭੈਣ ਦੇ ਫੈਸਲੇ ਤੇ ਬਹੁਤ ਖੁਸ਼ ਲੱਗ ਰਿਹਾ ਸੀ। ਤੇ ਇੱਕ ਦਿਨ ਉਸ ਮੁੰਡੇ ਨੂੰ ਘਰ ਵੀ ਲੈ ਕੇ ਆਏ ਜਿਸ ਨਾਲ ਮੇਰੀ ਨਣਦ ਵਿਆਹ ਕਰਵਾਉਣਾ ਚਾਹੁੰਦੀ ਸੀ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਮੇਰੀ ਨਣਦ ਨੇ ਆਪਣੇ ਜੀਵਨ ਸਾਥੀ ਦੇ ਤੌਰ ਤੇ ਆਪਣੇ ਨਾਲ ਲੱਗੇ ਹੋਏ ਇੱਕ ਦੋਸਤ ਨੂੰ ਹੀ ਚੁਣ ਲਿਆ ਸੀ, ਜਿਹੜਾ ਕਿ ਉਸ ਤੋਂ ਵੀ ਜ਼ਿਆਦਾ ਹੈਂਡਸਮ ਤੇ ਕਾਬਲ ਸੀ। ਇਹ ਦੇਖ ਕੇ ਤਾਂ ਮੈਂ ਜਲ ਗਈ ਸੀ, ਕਿਉਂਕਿ ਮੇਰੇ ਪਤੀ ਨੂੰ ਵੀ ਆਪਣੀ ਭੈਣ ਦੇ ਇਸ ਫੈਸਲੇ ਤੇ ਕੋਈ ਇਤਰਾਜ਼ ਨਹੀਂ ਸੀ। ਕੁਝ ਦਿਨਾਂ ਬਾਅਦ ਬੜੀ ਧੂਮ-ਧਾਮ ਨਾਲ ਉਹਨਾਂ ਦੋਨਾਂ ਦੀ ਮੰਗਣੀ ਕਰ ਦਿੱਤੀ ਗਈ ਤੇ ਵਿਆਹ ਦੀ ਤਾਰੀਖ ਦੋ ਮਹੀਨੇ ਬਾਅਦ ਦੀ ਰੱਖ ਲਈ, ਕਿਉਂਕਿ ਮੇਰੀ ਨਣਦ ਦਾ ਹੋਣ ਵਾਲਾ ਪਤੀ ਇੱਕ ਕੋਰਸ ਦੇ ਸਿਲਸਿਲੇ ਵਿੱਚ ਬਾਹਰ ਚਲਾ ਗਿਆ ਸੀ। ਇਹ ਦੇਖ ਕੇ ਮੈਂ ਸਾਜ਼ਿਸ਼ਾਂ ਰਚਣ ਲੱਗੀ ਕਿ ਕਿਸ ਤਰ੍ਹਾਂ ਮੇਰੀ ਨਣਦ ਦੀ ਆਕੜ ਭੰਨੀ ਜਾਵੇ, ਕਿਉਂਕਿ ਉਸਨੇ ਜਿਵੇਂ ਚਾਹਿਆ ਸੀ ਇਹ ਤਾਂ ਬਿਲਕੁਲ ਉਵੇਂ ਹੀ ਹੋ ਰਿਹਾ ਸੀ। ਮੇਰੀ ਨਣਦ ਤਾਂ ਪਹਿਲਾਂ ਹੀ ਇਸ ਘਰ ਵਿੱਚ ਬੇਗਾਨਿਆਂ ਵਾਂਗ ਰਹਿੰਦੀ ਸੀ, ਹੁਣ ਤਾਂ ਉਹ ਹੋਰ ਵੀ ਅਜਨਬੀ ਹੋ ਗਈ ਸੀ। ਪੈਸਾ, ਸ਼ੋਹਰਤ ਤੇ ਖੂਬਸੂਰਤ ਪਤੀ ਮਿਲਣ ਕਰਕੇ ਉਹ ਹੋਰ ਘਮੰਡੀ ਹੋ ਗਈ ਸੀ, ਕਿਉਂਕਿ ਉਹ ਬਹੁਤ ਘੱਟ ਲੋਕ ਹੁੰਦੇ ਹਨ ਜਿਹੜੇ ਆਪਣੇ ਸੁਪਨਿਆਂ ਨੂੰ ਪੂਰਾ ਕਰ ਲੈਂਦੇ ਹਨ। ਇਸ ਲਈ ਮੈਂ ਉਸ ਤੋਂ ਜਲਣ ਲੱਗੀ ਤੇ ਉਸ ਦਾ ਬੁਰਾ ਸੋਚਣ ਲੱਗੀ। ਮੈਂ ਸੋਚਣ ਲੱਗੀ ਕਿ ਜੇ ਮੇਰੀ ਨਣਦ ਮੇਰੀ ਭਾਬੀ ਨਹੀਂ ਬਣੀ ਤਾਂ ਇਹ ਕਿਸੇ ਦੀ ਵੀ ਨਾ ਬਣੇ। ਇਸ ਲਈ ਮੈਂ ਕੁਝ ਅਜਿਹਾ ਸੋਚਣ ਲੱਗੀ ਜਿਸ ਨਾਲ ਮੇਰੀ ਨਣਦ ਦਾ ਮੰਗਣਾ ਟੁੱਟ ਜਾਵੇ ਤੇ ਉਹ ਆਪਣੀ ਔਕਾਤ ਵਿੱਚ ਆ ਜਾਵੇ। ਇਸ ਲਈ ਮੈਂ ਆਪਣੇ ਦਿਮਾਗ ਵਿੱਚ ਇੱਕ ਪਲਾਨ ਬਣਾਇਆ ਕਿ ਮੈਂ ਪੌੜੀਆਂ ਤੇ ਤੇਲ ਲਗਾ ਦਿੰਦੀ ਹਾਂ ਤਾਂ ਕਿ ਮੇਰੀ ਨਣਦ ਜਦ ਸਵੇਰੇ ਨੀਚੇ ਉਤਰੇਗੀ ਤਾਂ ਉਸਦਾ ਪੈਰ ਤਿਲਕ ਜਾਵੇ, ਕਿਉਂਕਿ ਜਦ ਹਰ ਰੋਜ਼ ਮੇਰੀ ਨਣਦ ਹਾਈ ਹੀਲ ਪਾ ਕੇ ਟਕ-ਟਕ ਕਰਦੀ ਪੌੜੀਆਂ ਤੋਂ ਨੀਚੇ ਉਤਰਦੀ ਸੀ ਤਾਂ ਇਹ ਦੇਖ ਕੇ ਮੇਰਾ ਦਿਲ ਜਲ ਕੇ ਕੋਲਾ ਹੋ ਜਾਂਦਾ ਸੀ। ਮੇਰੀ ਨਣਦ ਦਾ ਕਮਰਾ ਉੱਪਰ ਵਾਲੇ ਫਲੋਰ ਵਿੱਚ ਸੀ, ਜਦਕਿ ਅਸੀਂ ਦੋਨੇ ਪਤੀ ਪਤਨੀ ਨੀਚੇ ਵਾਲੇ ਹਿੱਸੇ ਵਿੱਚ ਰਹਿੰਦੇ ਸੀ। ਪਲਾਨ ਦੇ ਮੁਤਾਬਿਕ ਇੱਕ ਰਾਤ ਮੈਂ ਪੌੜੀਆਂ ਤੇ ਤੇਲ ਸੁੱਟ ਦਿੱਤਾ, ਫਿਰ ਮੈਂ ਆਪਣੇ ਕਮਰੇ ਵਿੱਚ ਆ ਗਈ। ਮੈਂ ਦਿਲ ਹੀ ਦਿਲ ਬਹੁਤ ਖੁਸ਼ ਹੋਣ ਲੱਗੀ ਕਿ ਸਵੇਰੇ ਜਦ ਮੇਰੀ ਨਣਦ ਪੌੜੀਆਂ ਤੋਂ ਨੀਚੇ ਉਤਰੇਗੀ ਤਾਂ ਉਸਦਾ ਪੈਰ ਤਿਲਕ ਜਾਵੇਗਾ ਤੇ ਉਸਦੀ ਲੱਤ ਟੁੱਟ ਜਾਵੇਗੀ। ਇਹ ਸੋਚਦੇ-ਸੋਚਦੇ ਮੈਂ ਸੌਂ ਗਈ ਤੇ ਮੈਂ ਸੁਪਨੇ ਵਿੱਚ ਦੇਖ ਰਹੀ ਸੀ ਕਿ ਮੇਰੀ ਨਣਦ ਦੀ ਲੱਤ ਟੁੱਟ ਗਈ, ਉਸ ਦੇ ਪਤੀ ਨੇ ਉਸ ਨੂੰ ਛੱਡ ਦਿੱਤਾ ਹੈ ਤੇ ਉਸ ਦਾ ਵਿਆਹ ਮੈਂ ਆਪਣੇ ਭਰਾ ਨਾਲ ਕਰਵਾ ਦਿੱਤਾ ਹੈ ਤੇ ਮੈਂ ਆਪਣੇ ਪੇਕੇ ਗਈ ਹਾਂ ਤੇ ਉਸ ਤੋਂ ਖੂਬ ਸੇਵਾ ਕਰਵਾ ਰਹੀ ਹਾਂ ਤੇ ਉਸ ਨੂੰ ਆਪਣੇ ਨਖਰੇ ਦਿਖਾ ਰਹੀ ਹਾਂ। ਪਰ ਜਦ ਸਵੇਰੇ ਅੱਖ ਖੁੱਲ੍ਹੀ ਤਾਂ ਦੇਖਿਆ ਕਿ ਇਹ ਤਾਂ ਸੁਪਨਾ ਸੀ, ਪਰ ਮੈਂ ਜੋ ਇੰਤਜ਼ਾਮ ਕੀਤਾ ਸੀ ਉਸ ਨਾਲ ਇਹ ਸੁਪਨਾ ਜਲਦੀ ਹੀ ਹਕੀਕਤ ਵਿੱਚ ਬਦਲਣ ਵਾਲਾ ਸੀ। ਫਿਰ ਮੈਂ ਜਿਵੇਂ ਸੋਚਿਆ ਸੀ ਉਵੇਂ ਹੀ ਹੋਇਆ। ਸਵੇਰੇ ਜਦ ਮੈਂ ਨਾਸ਼ਤਾ ਬਣਾ ਰਹੀ ਸੀ ਤਾਂ ਮੈਂ ਕਿਸੇ ਦੇ ਡਿੱਗਣ ਦੀ ਤੇ ਚੀਖਣ ਦੀ ਆਵਾਜ਼ ਸੁਣ ਕੇ ਬਾਹਰ ਨਿਕਲੀ, ਪਰ ਜਦ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੀ ਤਾਂ ਜਿਵੇਂ ਜਾਨ ਹੀ ਨਿਕਲ ਗਈ, ਕਿਉਂਕਿ ਮੇਰੀ ਨਣਦ ਤਾਂ ਉੱਪਰ ਹੀ ਖੜ੍ਹੀ ਸੀ, ਜਦਕਿ ਪੌੜੀਆਂ 'ਤੇ ਮੇਰਾ ਪਤੀ ਡਿੱਗਿਆ ਹੋਇਆ ਸੀ। ਭਾਈ ਨੂੰ ਪੌੜੀਆਂ 'ਤੇ ਡਿੱਗਾ ਹੋਇਆ ਦੇਖ ਕੇ ਮੇਰੀ ਨਣਦ ਅੱਗੇ ਵਧੀ, ਪਰ ਮੇਰੇ ਪਤੀ ਨੇ ਉਸ ਨੂੰ ਰੋਕਦੇ ਹੋਏ ਕਿਹਾ, ਪਾਇਲ ਨੀਚੇ ਨਾ ਆਈਂ, ਪੌੜੀਆਂ 'ਤੇ ਕਿਸੇ ਨੇ ਤੇਲ ਗਿਰਾ ਦਿੱਤਾ ਹੈ। ਇਹ ਸੁਣ ਕੇ ਉਹ ਰੁਕ ਗਈ, ਜਦਕਿ ਮੈਂ ਇਹ ਸੁਣ ਕੇ ਜਲਦੀ ਨਾਲ ਅੱਗੇ ਵਧੀ ਤੇ ਪਤੀ ਨੂੰ ਉਠਾਉਂਦੇ ਹੋਏ ਕਿਹਾ ਕਿ ਇਹ ਤੁਸੀਂ ਸਵੇਰੇ ਸਵੇਰੇ ਉੱਪਰ ਕੀ ਕਰਨ ਜਾ ਰਹੇ ਸੀ? ਪਤੀ ਨੇ ਮੇਰੀ ਗੱਲ ਦਾ ਜਵਾਬ ਦੇਣ ਦੀ ਬਜਾਏ ਮੈਨੂੰ ਬੁਰੀ ਤਰੀਕੇ ਨਾਲ ਝਿੜਕਿਆ। ਮੇਰਾ ਦਿਲ ਧੜਕਣ ਲੱਗਾ, ਕਿਉਂਕਿ ਉਹ ਯਕੀਨਨ ਮੇਰੀ ਸੱਚਾਈ ਜਾਣ ਚੁੱਕੇ ਸਨ ਕਿ ਇਹ ਕਾਰਨਾਮਾ ਮੇਰਾ ਹੀ ਹੈ। ਫਿਰ ਮੈਂ ਜਲਦੀ ਨਾਲ ਪੌੜੀਆਂ ਨੂੰ ਸਾਫ਼ ਕੀਤਾ। ਫਿਰ ਮੇਰੀ ਨਣਦ ਨੇ ਨੀਚੇ ਆ ਕੇ ਡਾਕਟਰ ਨੂੰ ਫੋਨ ਕੀਤਾ। ਡਾਕਟਰ ਨੇ ਆ ਕੇ ਚੈੱਕਅਪ ਕੀਤਾ ਤੇ ਦੱਸਿਆ ਕਿ ਮੇਰੇ ਪਤੀ ਦੀ ਲੱਤ ਟੁੱਟ ਚੁੱਕੀ ਹੈ। ਇਸ ਤਰ੍ਹਾਂ ਮੇਰਾ ਪਤੀ ਬਿਸਤਰ 'ਤੇ ਬੈਠ ਗਿਆ, ਪਰ ਉਸ ਨੇ ਆਪਣੀ ਭੈਣ ਦਾ ਵਿਆਹ ਕਰਵਾ ਦਿੱਤਾ ਤੇ ਉਹ ਆਪਣੇ ਪਤੀ ਨਾਲ ਵਿਦੇਸ਼ ਵਿੱਚ ਚਲੀ ਗਈ, ਜਦ ਕਿ ਮੈਂ ਆਪਣੇ ਪਤੀ ਦੀ ਲੱਤ ਟੁੱਟਣ ਦੀ ਵਜ੍ਹਾ ਨਾਲ ਹੋਰ ਮੁਸੀਬਤ ਵਿੱਚ ਪੈ ਗਈ, ਕਿਉਂਕਿ ਦਿਨ ਰਾਤ ਹੁਣ ਉਹਨਾਂ ਦੀ ਸੇਵਾ ਕਰਨੀ ਪੈਂਦੀ ਸੀ ਤੇ ਲੱਤ ਦੀ ਵਜ੍ਹਾ ਕਰਕੇ ਹੁਣ ਆਫਿਸ ਵੀ ਨਹੀਂ ਜਾ ਪਾ ਰਹੇ ਸੀ, ਜਿਸ ਵਜ੍ਹਾ ਨਾਲ ਉਹਨਾਂ ਨੂੰ ਤਨਖਾਹ ਵੀ ਨਹੀਂ ਮਿਲ ਰਹੀ ਸੀ ਤੇ ਇਸ ਤਰ੍ਹਾਂ ਸਾਨੂੰ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਨਾ ਪਿਆ। ਮੈਂ ਆਪਣੀ ਨਣਦ ਦਾ ਬੁਰਾ ਸੋਚਿਆ ਸੀ, ਪਰ ਉਹ ਤਾਂ ਬਚ ਗਈ ਸੀ, ਜਦਕਿ ਮੈਂ ਆਪਣੇ ਹੀ ਵਿਛਾਏ ਹੋਏ ਜਾਲ ਵਿੱਚ ਫਸ ਗਈ ਸੀ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਜੋ ਕਿਸੇ ਲਈ ਟੋਆ ਪੁੱਟਦਾ ਹੈ, ਉਹ ਉਸ ਵਿੱਚ ਖੁਦ ਹੀ ਡਿੱਗ ਪੈਂਦਾ ਹੈ। ਇਸ ਲਈ ਸਭ ਨਾਲ ਚੰਗਾ ਵਰਤਾਓ ਕਰੋ ਤੇ ਕਿਸੇ ਦਾ ਬੁਰਾ ਨਾ ਸੋਚੋ। ਤਾਂ ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।